ਜਿਵੇਂ ਹੁਣ ਤੁਸੀਂ ਉਹ ਲੜਨ ਵਾਲੇ ਬੈਠੇ ਹੋ ਇੱਥੇ, ਹੁਣ ਕਿੰਨੇ ਬੰਦੇ ਆ ਬਾਈ ਆਪਾਂ? ਪੰਜ ਸੌ ਬੰਦੇ ਹੋਵਾਂਗੇ। ਕਿੰਨੇ ਪਿੰਡਾਂ ਚੋਂ ਆਏ ਆ? ਹਜ਼ਾਰ ਹੋਵਾਂਗੇ। ਆ ਬੀਬੀਆਂ ਆਏ ਨੇ ਵੀ ਕਿੰਨੇ ਬੰਦੇ ਆ? ਕਿਉਂ ਬਈ ਪਿੰਡਾਂ ਦੇ ਵਿੱਚ ਕਿਉਂ ਕੀ ਗੱਲ ਸੀ ਇੱਕ ਦਿਨ ਨਾਲ ਯਾਰ ਕੀ ਉਹਨਾਂ ਨੂੰ ਹੁੰਦਾ ਸੀ? ਪਰ ਉਹਨਾਂ ਦੇ ਵਿੱਚ ਜਜ਼ਬਾ ਨਹੀਂ ਹੈਗਾ ਬਾਈ, ਸੋਡੇ ਵਾਲਾ ਜਜ਼ਬਾ ਨਹੀਂ ਹੈਗਾ। ਜੇ ਤੁਸੀਂ ਕਹੋਗੇ ਲੜਨ ਵਾਲੇ ਸਾਰੇ ਹੋ ਗਏ, ਫਿਰ ਤਾਂ ਤੁਹਾਨੂੰ ਕੋਈ ਇੱਥੇ ਬੈਠਣ ਦੀ ਲੋੜ ਹੀ ਨਹੀਂ ਜੇ ਸਾਰੇ ਲੜਨ ਵਾਲੇ ਹੋ ਗਏ। ਲੜੇ ਉਦੋਂ ਵੀ ਚਾਲੀ ਸਿੰਘ ਹੀ ਸੀ, ਗੁਰੂ ਗੋਬਿੰਦ ਸਿੰਘ ਨਾਲ ਵੀ ਚਾਲੀ ਸਿੰਘ ਹੀ ਲੜੇ ਸੀ, ਚਾਲੀ ਸਿੰਘ ਹੀ ਖੜੇ ਸੀ ਬਾਈ। ਅੱਜ ਵੀ ਤੁਸੀਂ ਉਹਨਾਂ ਚਾਲੀਆਂ ਦੀ ਚਾਲੀਆਂ ਦੀ ਜਮਾਤ ਦੇ ਵਿੱਚੋਂ ਉਸੇ ਜਮਾਤ ਚ ਆਉਣਾ ਤੁਸੀਂ, ਚਾਲੀਆਂ ਦੀ ਭੱਜਣ ਵਾਲੀਆਂ ਜਮਾਤ ਚ ਨਹੀਂ ਆਉਂਦੇ ਤੁਸੀਂ, ਲੜਨ ਵਾਲਿਆਂ ਲੋਕਾਂ ਦੀ ਜਮਾਤ ਦੇ ਵਿੱਚੋਂ ਆਉਣੇ ਹੋ। ਤੁਸੀਂ ਪਿੰਡ ਜਾਓਗੇ, ਤੁਹਾਨੂੰ ਕੋਈ ਪੁੱਛੂ, ਪੁੱਛਣਗੇ ਵਿੱਚ ਲੋਕ ਖੁੰਡਾਂ ਤੇ ਬੈਠੇ ਪੁੱਛਣਗੇ ਤੁਹਾਨੂੰ, ਬਈ ਧਰਨੇ ਤੇ ਜਾਇਆ ਕੀ ਬਣਿਆ ਉੱਥੇ? ਇਹ ਤੁਹਾਨੂੰ ਸਵਾਲ ਕਰਨਗੇ, ਕਰਦੇ ਹੁੰਦੇ ਨੇ, ਹੋਣਗੇ ਸਵਾਲ ਤੁਹਾਨੂੰ। ਤੁਸੀਂ ਦਿਆ ਕਰੋ ਜਵਾਬ, ਦਿਆ ਕਰੋ, ਗੱਡ ਕੇ ਦਿਆ ਕਰੋ ਜਵਾਬ। ਬਈ ਧਰਨੇ ਤੇ ਨਹੀਂ ਗਿਆ, ਹੱਕ ਲੈਣ ਗਿਆ ਸੀ, ਲੜਨ ਗਿਆ ਸੀ। ਮੈਂ ਉੱਥੇ ਲੜਨ ਗਿਆ ਸੀ, ਹੱਕ ਲੈਣ ਗਿਆ ਸੀ, ਤੁਹਾਡੇ ਵੀ ਹੱਕ ਮੈਂ ਇਹਨੂੰ ਐ ਸੀ ਜੇ ਮੇਰੇ ਹੱਕ ਨਾਲ ਮਿਲ ਜਾਣ, ਨਾਲ ਤੇ ਤੁਹਾਡੇ ਵੀ ਨਾਲ ਹੀ ਮਿਲਣਗੇ। ਉਹਨਾਂ ਨੂੰ ਜਵਾਬ ਦਿਆ ਕਰੋ, ਤੁਹਾਡੇ ਹੱਕਾਂ ਦੇ ਵਾਸਤੇ ਵੀ ਨਾਲ ਹੀ ਤੁਰੇ ਹਾਂ, ਆਪਦੇ ਵਾਸਤੇ ਨਹੀਂ ਮੰਗਣ ਗਏ ਸੀ ਅਸੀਂ ਉੱਥੇ। ਇਹ ਚੀਜ਼ਾਂ ਦਾ ਉਹਨਾਂ ਨੂੰ ਜਵਾਬ ਦਿਆ ਕਰੋ। ਤੁਹਾਡੀ ਜਿਵੇਂ ਇੱਕ ਬਾਈ ਹੁਣ ਇੱਥੇ ਬੋਲ ਕੇ ਗਿਆ ਸੀ ਵੀ ਜਦੋਂ ਪਹਿਲਾਂ ਜਥੇਬੰਦੀਆਂ ਦੋ ਹਜ਼ਾਰ ਅੱਜ ਤੋਂ ਪੰਜ ਸੱਤ ਸਾਲ ਦਸ ਸਾਲ ਪਹਿਲਾਂ ਲਾ ਲਓ, ਕੋਈ ਬਜ਼ੁਰਗ ਜਾਂਦਾ ਜਥੇਬੰਦੀ ਦੇ ਵਿੱਚ ਆਏ ਕਹਿੰਦੇ ਹੁੰਦੇ, ਇੱਕ ਵੀਰ ਨੇ ਬੋਲਿਆ ਸੀ, ਗੱਲ ਸਹੀ ਸੀ ਉਹ ਬਿਲਕੁਲ, ਵੀ ਯਾਰ ਇਹ ਇਕੱਲਾ ਬਜ਼ੁਰਗ ਲੜ ਲੂ, ਕੱਲੇ ਕੱਲੇ ਬੰਦੇ ਨਾਲ ਕਾਫਲਾ ਬਣਦਾ ਤੁਰਿਆ ਗਿਆ ਤੁਹਾਡਾ। ਤੁਸੀਂ ਦਿੱਲੀ ਦੇ ਵਿੱਚ ਸੰਘਰਸ਼ ਨੂੰ ਚੱਲ ਪਏ ਇੱਥੋਂ, ਤੁਹਾਡਾ ਪੁਲਿਸ ਦੇ ਨਾਲ ਟਕਰਾਅ ਹੋਇਆ, ਫੌਜ ਦੇ ਨਾਲ ਟਕਰਾਅ ਹੋਇਆ ਬਾਈ, ਤੁਹਾਡੇ ਲਵੇ ਲੱਗਿਆ ਕੋਈ? ਠੀਕ ਹੈ, ਨੁਕਸਾਨੇ ਗਏ ਮੁੰਡੇ ਆਪਣੇ, ਸਾਢੇ ਸੱਤ ਸੌ ਤੋਂ ਪਲੱਸ ਕਿਸਾਨ ਸ਼ਹੀਦ ਹੋ ਗਏ ਉੱਥੇ। ਜਦੋਂ ਆਪਾਂ ਲੜਦੇ ਹੁੰਦੇ ਆ ਇਹ ਚੀਜ਼ਾਂ ਹੁੰਦੀਆਂ ਹੁੰਦੀਆਂ ਨੇ। ਜੇ ਆਪਾਂ ਕਹੀਏ ਆਪਾਂ ਲੜੀਏ ਵੀ ਤੇ ਸਾਡਾ ਨੁਕਸਾਨ ਵੀ ਨਾ ਹੋਵੇ, ਇਹ ਵੀ ਨਹੀਂ ਹੁੰਦਾ ਹੁੰਦਾ। ਗਏ ਜਾ ਕੇ ਦਿੱਲੀ ਨਾਲ ਬਰੂਹਾਂ ਤੇ ਬੈਠੇ, ਘਰ ਬਣਾ ਲਏ ਉੱਥੇ। ਮੋਦੀ ਮੱਚ ਉੱਠਿਆ, ਮੋਦੀ ਨੇ ਆਖਿਆ ਕੋਈ ਹਿਸਾਬ ਨਹੀਂ ਆਉਂਦਾ। ਉਹਦਾ ਅਮਿਤ ਸ਼ਾਹ ਛੱਡਿਆ ਹੋਇਆ ਗੁੰਡਾ, ਜਿਹੜੇ ਬੰਦੇ ਉੱਤੇ ਇੱਕ ਜੱਜ ਦਾ ਕੇਸ ਚੱਲਦਾ ਹੈ, ਜਿਹੜੇ ਚਾਰ ਸਾਲ ਜੱਜ ਦੇ ਕੇਸ ਦੇ ਵਿੱਚ ਸਜ਼ਾ ਹੋਈ ਹੈ, ਜੱਜ ਦੇ ਜੱਜ ਨੂੰ ਮਰਵਾਉਣ ਵਾਸਤੇ ਗੁੰਡਾ, ਉਹ ਸਾਡੇ ਦੇਸ਼ ਦਾ ਗ੍ਰਹਿ ਮੰਤਰੀ ਬਣਾ ਚੁੱਕਿਆ। ਉਹਨੂੰ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ ਹੋਇਆ ਹੈ ਤੁਹਾਡੀ ਰੱਖਿਆ ਲਈ, ਜਿਹੜਾ ਇੱਕ ਸੁਪਰੀਮ ਕੋਰਟ ਦੇ ਜੱਜ ਦਾ ਕਾਤਲ ਹੈ। ਚਾਰ ਸਾਲ ਦੀ ਬੰਦਾ ਸਜ਼ਾ ਕੱਟ ਕੇ ਆਇਆ ਉਹ ਅਮਿਤ ਸ਼ਾਹ।
ਪਰ ਇਹ ਲੋਕਾਂ ਨੇ ਬਈ ਸਾਨੂੰ ਦੱਬੇ ਕੁਚਲੇ ਹੀ ਰੱਖਣਾ ਚਾਹੁੰਦੇ ਨੇ, ਪਰ ਅਸੀਂ ਨਹੀਂ ਹੈਗੇ ਉਹ। ਅਸੀਂ ਲੜਨ ਵਾਲੇ ਲੋਕਾਂ ਚੋਂ ਆ। ਤੁਹਾਡੀਆਂ ਜਮਾਤਾਂ ਬਈ ਲੜਦੀਆਂ ਰਹਿਣਗੀਆਂ, ਤੁਸੀਂ ਛੇਤੀ ਦੱਬਦੇ ਨਹੀਂ। ਤੇ ਤੁਸੀਂ ਵਾਰਸ ਕਿਹਦੇ ਹੋ ਪਤਾ? ਤੁਸੀਂ ਉਹ ਕਲਗੀਧਰ ਦਸ਼ਮੇਸ਼ ਪਿਤਾ ਦੇ ਵਾਰਸ ਹੋ ਜਿਹਦੇ ਸੱਤ ਸਾਲ ਤੇ ਨੌ ਸਾਲ ਦੇ ਬੱਚੇ ਨਹੀਂ ਡੋਲੇ। ਤੁਸੀਂ ਤਾਂ ਬਾਈ ਫੇਰ ਵੀ ਹੰਢਾ ਲੀਆਂ ਪਤਾ ਉਮਰਾਂ ਹੰਢਾ ਲੀਆਂ ਤੁਸੀਂ। ਅਸੀਂ ਉਹਦੇ ਵਾਰਸ ਹਾਂ, ਤਾਂ ਕਰਕੇ ਅਸੀਂ ਦੱਬੇ ਕੁਚਲੇ ਨਹੀਂ ਰਹਿਣਾ ਚਾਹੁੰਦੇ। ਅਸੀਂ ਲੋਕਾਂ ਨਾਲ, ਅਸੀਂ ਸਰਕਾਰਾਂ ਨਾਲ ਮੱਥਾ ਲਾਵਾਂਗੇ ਜਦੋਂ ਜਦੋਂ ਸਰਕਾਰ ਸਾਡੇ ਨਾਲ ਧੱਕਾ ਕਰੂਗੀ। ਕੋਈ ਸਰਕਾਰ ਨਾਲ ਸਾਡੀ ਮੋਦੀ ਨਾਲ ਕੋਈ ਜੱਦੀ ਦੁਸ਼ਮਣੀ ਥੋੜੀ ਆ ਬਾਈ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੋਈ ਸਾਡੀ ਜੱਦੀ ਦੁਸ਼ਮਣੀ ਥੋੜੀ ਹੈ, ਉਹਦੀ ਨੀਤੀ ਦੇ ਨਾਲ ਲੜਾਈ ਹੈ ਸਾਡੀ। ਜਿਹੜੀ ਉਹਦੀ ਨੀਤੀ ਹੈ ਉਹ ਡਬਲਯੂ ਐਚ ਓ ਦੇ ਤਹਿਤ ਨੀਤੀ ਚਲਾ ਰਿਹਾ ਵੀ ਮੈਂ ਲੋਕਾਂ ਨੂੰ ਇਹਨਾਂ ਨੂੰ ਆਹ ਤਰੀਕੇ ਨਾਲ ਜਿਉਣਾ ਜਿਉਣ ਦੇਣਾ। ਤੁਸੀਂ ਕਹਿੰਦੇ ਹੋ ਅਸੀਂ ਆਜ਼ਾਦ ਲੋਕ ਹਾਂ, ਫਿਰ ਸਾਨੂੰ ਆਜ਼ਾਦੀ ਉੱਨੀ ਸੌ ਸੰਤਾਲੀ ਚ ਕਿਹੜੀ ਮਿਲੀ ਸੀ? ਜੇ ਅਸੀਂ ਆਪਦੇ ਮਨ ਦੀ ਗੱਲ ਹੀ ਨਹੀਂ ਕਰ ਸਕਦੇ, ਜੇ ਅਸੀਂ ਆਪਦੇ ਹੱਕ ਹੀ ਨਹੀਂ ਲੈ ਸਕਦੇ, ਫਿਰ ਤੁਸੀਂ ਆਜ਼ਾਦੀ ਦੀ ਕਿਹੜੀ ਦੀ ਗੱਲ ਕਰਦੇ ਹੋ? ਜਿਹਨੂੰ ਆਏ ਸਾਲ ਤੁਸੀਂ ਛੱਬੀ ਜਨਵਰੀ ਮਨਾਉਂਦੇ ਹੋ, ਪੰਦਰਾਂ ਅਗਸਤ ਮਨਾਉਂਦੇ ਹੋ ਬਾਈ, ਫਿਰ ਉਹ ਕਿਹੜੀ ਆਜ਼ਾਦੀ ਗੱਲ ਹੈ? ਕਿਹੜੀ ਆਜ਼ਾਦੀ ਆ? ਸਾਨੂੰ ਦੱਸਤਾ ਦਿੱਤਾ ਜਾਵੇ ਨਾ ਵੀ ਤੁਹਾਨੂੰ ਆਜ਼ਾਦੀ ਆਹ ਦਿੱਤੀ ਸੀ। ਜਦੋਂ ਸਾਨੂੰ ਗੁਲਾਮ, ਸਾਨੂੰ ਕਾਲਿਆਂ ਨੇ ਗੋਰਿਆਂ ਨੇ ਗੁਲਾਮ ਕਰ ਬਣਾਇਆ ਸੀ, ਹੁਣ ਤੁਸੀਂ ਤੁਸੀਂ ਗੁਲਾਮ ਬਣਾ ਲਿਆ ਬਾਈ। ਹੁਣ ਤੁਸੀਂ ਕਹਿੰਦੇ ਸਾਨੂੰ ਗੁਲਾਮੀ ਕਰੋ ਸਾਡੀ, ਤੁਸੀਂ ਸਾਡੇ ਨਾਲ ਜਿਵੇਂ ਅਸੀਂ ਕਹਾਂਗੇ ਉਵੇਂ ਜੋਰੀ ਤਕਰੀਬ ਕਰੋ। ਤੁਹਾਡੇ ਨਾਲ ਉਹੀ ਵਰਤਾਰਾ, ਉਹ ਵੀ ਤੁਹਾਨੂੰ ਕੁੱਟਦੇ ਰਹੇ ਨੇ ਡਾਂਗਾ ਸੋਟੀਆਂ ਨਾਲ, ਤੇ ਇਹ ਵੀ ਤੁਹਾਨੂੰ ਕੁੱਟ ਰਹੇ ਨੇ ਡਾਂਗਾ ਸੋਟੀਆਂ ਨਾਲ। ਹੋਰ ਸਾਲ ਭਾਈਆਂ ਨਾਲ ਭਾਈਆਂ ਨੂੰ ਲੜਾ ਰਹੇ ਨੇ। ਜਿਹੜੇ ਪੁਲਿਸ ਮੁਲਾਜ਼ਮ ਨੇ ਕਿਸੇ ਦੇ ਹੋਰ ਨਹੀਂ, ਆਪਣੀ ਨੇ ਬਾਈ, ਇਹ ਆਪਣੇ ਨੇ, ਆਪਣੀ ਚਾਚੇ ਤਾਇਆਂ ਦੇ ਮੁੰਡੇ ਨੇ। ਕਿਸੇ ਦਾ ਭਾਈ ਹੈ, ਕਿਸੇ ਦਾ ਪੁੱਤ ਹੈ, ਕਿਸੇ ਦਾ ਭਤੀਜਾ ਹੈ, ਕਿਸੇ ਦਾ ਕੁਛ ਹੈ, ਇਹ ਸਾਰੇ ਆਪਣੇ ਨੇ। ਪਰ ਇਹਨਾਂ ਦੇ ਨਾਲ ਟਕਰਾ ਕਰਾ ਦਿੰਦੇ ਨੇ ਆਪਣਾ। ਦੇਖ ਲਓ ਸਿੱਧਾ ਕਿੱਡੀ ਵੱਡੀ ਸਿਆਸਤ ਚੱਲ ਰਹੀ ਹੈ ਇਹ। ਇਹ ਸਾਨੂੰ ਕਿਤੇ।